Sat shree Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਤੇ ਅੱਜ ਆਪਾਂ ਨਿਊ ਸਟੱਫ ਲੈ ਕੇ ਆਏ ਹਾਂ ਜੀ ਚੈੱਕ ਦੇ ਉੱਤੇ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ ਬਲੂ ਕਲਰ ਦੇ ਉੱਤੇ, ਬਹੁਤ ਜ਼ਿਆਦਾ ਸੋਹਣਾ ਚੈੱਕ ਦੇ ਵਿੱਚ ਇਹ ਵਾਲਾ ਨਿਊ ਸਟੱਫ ਆਇਆ ਹੈ ਜੀ। ਸਿਲਕ ਦੇ ਉੱਤੇ ਆ ਸਟੱਫ ਹੈ ਜੀ ਸਾਰਾ ਤੇ ਗੋਲਡਨ ਚੈੱਕ ਦੇ ਵਿੱਚ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਲੂ ਕਲਰ ਦਾ ਸੂਟ ਹੈ। ਜੇ ਤੁਸੀਂ ਇਹਦੇ ਤੇ ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਮਸ਼ੀਨ ਵਰਕ ਵੀ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਕਰਨਾ ਚਾਹੁੰਦੇ ਹੋ ਗੋਲਡਨ ਕਲਰ ਦੀ ਤਾਂ ਆਪਾਂ ਮੈਚਿੰਗ ਵੀ ਕਰਕੇ ਦੇ ਦਾਂਗੇ ਜੀ। ਐਦਾਂ ਦੀ ਲੁੱਕ ਆਏਗੀ ਮੈਚਿੰਗ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਚੈੱਕ ਵਾਲੀ ਸ਼ਰਟ ਲੈਣਾ ਚਾਹੁੰਦੇ ਹੋ ਤੇ ਚੈੱਕ ਵਾਲੀ ਸ਼ਰਟ ਲੈ ਕੇ ਤੇ ਬਾਟਮ ਤੇ ਕੰਮ ਵੀ ਕਰਵਾ ਸਕਦੇ ਹੋ ਆਪਣੀ ਪਸੰਦ ਦੇ ਅਨੁਸਾਰ। ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਇਹਨਾਂ ਦੇ ਵਿੱਚ ਸਾਰੇ। ਮੈਂ ਤੁਹਾਨੂੰ ਸਾਰੇ ਕਲਰ ਇੱਕ ਇੱਕ ਕਰਕੇ ਦਿਖਾ ਦਿੰਨੀ ਹਾਂ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਇਹਦੇ ਵਿੱਚ ਤੁਹਾਨੂੰ ਪਰਪਲ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਪਰਪਲ ਕਲਰ ਹੈ ਜੀ। ਤੇ 2.5 ਜਾਂ 5 ਮੀਟਰ ਦੀ ਹੀ ਕੱਟ ਮਿਲੂਗੀ, 4 ਮੀਟਰ ਦੀ ਕੱਟ ਨਹੀਂ ਮਿਲੂਗੀ ਜੀ। 2.5 ਤੇ 5 ਮੀਟਰ ਦੀ ਹੀ ਕੱਟ ਮਿਲੂਗੀ ਇਹ ਵਾਲੇ ਸੂਟਾਂ ਦੀ। ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੇ ਚੈੱਕ ਬਣੇ ਹੋਏ ਨੇ। ਇੱਕ ਆਪਣੇ ਕੋਲ ਰਸਟ ਕਲਰ ਦੇ ਵਿੱਚ ਹੈ, ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਸੋਹਣਾ ਚੈੱਕ ਹੈ ਜੀ, ਦੇਖ ਸਕਦੇ ਹੋ। ਜੇ ਤੁਸੀਂ 5 ਮੀਟਰ ਲੈਣਾ ਚਾਹੁੰਦੇ ਹੋ, ਤੁਸੀਂ 5 ਮੀਟਰ ਵੀ ਲੈ ਸਕਦੇ ਹੋ। ਜੇ ਤੁਸੀਂ 2.5 ਮੀਟਰ ਲੈਣਾ ਚਾਹੁੰਦੇ ਹੋ ਤਾਂ ਆਪਾਂ 2.5 ਵੀ ਦੇ ਦਾਂਗੇ ਜੀ। ਨੈਕਸਟ ਕਲਰ ਹੈ ਜੀ, ਇਹਦੇ ਵਿੱਚ ਥੋੜਾ ਜਿਹਾ ਵੱਡਾ ਚੈੱਕ ਹੈ ਤੇ ਮਜੈਂਟਾ ਕਲਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਚੈੱਕ ਬਣਿਆ ਹੋਇਆ, ਥੋੜਾ ਵੱਡਾ ਚੈੱਕ ਬਣਿਆ ਹੋਇਆ ਹੈ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਤੇ ਨੈਕਸਟ ਆਪਣੇ ਕੋਲ ਜੀ ਸ਼ਿਮਰ ਦੇ ਉੱਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆਇਆ ਹੋਇਆ ਤੇ ਸ਼ਾਈਨਿੰਗ ਹੈ ਇਹਦੇ ਵਿੱਚ ਤੇ ਪੂਰੀ ਸ਼ਾਈਨਿੰਗ ਹੈ ਜੀ ਇਹ ਵਾਲੇ ਸਟੱਫ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਸਟੱਫ ਡਾਈ ਹੋਊਗਾ ਜੀ, ਵਾਈਟ ਗੋਲਡਨ ਦੇ ਵਿੱਚ ਹੀ ਹੈ ਤੇ ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਵਾ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਸੋਹਣਾ ਤੇ ਸੌਫਟ ਸਟੱਫ ਹੈ ਜੀ, ਕੋਈ ਵੀ ਸਟੱਫ ਖਰਾਬ ਨਹੀਂ ਹੋਊਗਾ ਜੀ।
ਬਹੁਤ ਜ਼ਿਆਦਾ ਸੋਹਣੀ ਸ਼ਾਈਨਿੰਗ ਵਾਲਾ ਸਟੱਫ ਹੈ ਸ਼ਿਮਰ ਦੇ ਵਿੱਚ। ਜਿਹੜਾ ਵੀ ਤੁਹਾਨੂੰ ਸਟੱਫ ਪਸੰਦ ਆ, ਤੁਸੀਂ ਲੈ ਸਕਦੇ ਹੋ ਜੀ। ਤੇ ਇੱਕ ਆਪਣੇ ਕੋਲ ਸ਼ਿਮਰ ਦੇ ਵਿੱਚ ਆਇਆ ਹੈ ਜੀ ਸੈਲਫ ਦੇ ਵਿੱਚ। ਸੈਲਫ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਤੁਸੀਂ ਦੇਖ ਸਕਦੇ ਹੋ। ਇਹ ਵੀ ਤੁਸੀਂ 2.5 ਮੀਟਰ ਜਾਂ 5 ਮੀਟਰ ਹੀ ਲੈ ਸਕਦੇ ਹੋ ਜੀ। 4 ਮੀਟਰ ਜਾਂ 6 ਮੀਟਰ ਨਹੀਂ ਮਿਲੂਗਾ। 7.5 ਮਿਲ ਜੂਗਾ ਤੇ 5 ਮੀਟਰ ਵੀ ਮਿਲ ਜੂਗਾ, 2.5 ਮੀਟਰ ਵੀ ਮਿਲ ਜੂਗਾ ਜੀ। ਤੁਸੀਂ ਇਹਨੂੰ ਗੋਲਡਨ ਲੈ ਕੇ ਕਿਸੇ ਵੀ ਕਲਰ ਦੀ ਡਾਈ ਕਰਵਾ ਸਕਦੇ ਹੋ ਜੀ। ਜੇ ਤੁਸੀਂ ਇਹਨਾਂ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਵਰਕ ਵੀ ਕਰਕੇ ਦੇ ਦਾਂਗੇ ਜੀ। ਪਰ ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਕਿਸੇ ਵੀ ਕਲਰ ਦੇ ਵਿੱਚ ਇਹਨਾਂ ਨੂੰ ਡਾਈ ਕਰਵਾ ਸਕਦੇ ਹੋ ਜੀ। ਤੇ ਜੇ ਤੁਸੀਂ ਗੋਲਡਨ ਲੈਣਾ ਚਾਹੁੰਦੇ ਹੋ ਤਾਂ ਆਪਾਂ ਗੋਲਡਨ ਵੀ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ ਜੀ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.